ਆ ਬਾਈ ਬਿਲਡਰ, ਇੱਕ ਬਿਲਡਰ ਘੱਟ ਆਉਣੇ।
ਬਈ ਅੰਪਾਇਰ ਜਾ ਵੜਾ ਯਾਰ, ਅੰਪਾਇਰ ਜਾ ਵੜਾ।
ਲੈ ਵੀ ਚਲਾ ਦਈਏ ਮੈਚ ਬਾਈ।
ਭਰਾਵਾ ਇਹ ਲੜਾ ਦੂ ਸਾਰਿਆਂ ਨੂੰ ਇਹਨੂੰ।
ਗਿੱਦੜਬਾਹਾ ਬੈਟਿੰਗ ਹੈ ਜੀ ਤੁਹਾਡੀ।
ਓਏ ਅੰਪਾਇਰ ਬੁਲਾ ਲਓ।
ਬਾਈ ਖੜੋ ਜੀ। ਗੁਰੂ ਰਹਿੰਦਾ ਹਲੇ ਕੁਛ। ਇਧਰ ਮਣੀ ਟੈਂਟ ਹਾਊਸ ਬਾਈ ਸਾਡਾ ਕਿਸੇ ਵੀ ਪ੍ਰੋਗਰਾਮ ਦੇ ਲਈ, ਧਾਰਮਿਕ ਪ੍ਰੋਗਰਾਮ, ਵਿਆਹ ਸ਼ਾਦੀ ਦੇ ਲਈ, ਪਾਰਟੀਆਂ ਲਈ ਜਿਨ੍ਹਾਂ ਨੇ ਟੈਂਟ ਬੁੱਕ ਕਰਨਾ ਹੈ, ਮਣੀ ਟੈਂਟ ਹਾਊਸ ਵੀਰ ਸਾਡਾ ਜਿਹੜਾ ਕਦੇ ਪੁੱਜਿਆ ਹੋਇਆ ਵੀਰ ਨਾਲ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋ। ਕੀ ਗੱਲ ਹੋ ਗਈ ਹੁਣ?
ਚਾਰ ਓਵਰ ਪੰਜ ਤਿੰਨ ਬੱਲਾਂ।
ਚਲਾ ਦਈਏ ਮੈਚ ਕਿ ਰਹਿੰਦਾ ਹਜੇ? ਰੋਕ ਲਓ ਬਾਈ ਮੈਚ ਹਲੇ। ਮੈਂ ਤਾਂ ਚਲਾਈ ਵੀ ਇਹਨਾਂ, ਰੋਕੀ ਵੀ ਇਹਨੇ। ਮੈਂ ਦੱਸੋ ਕਿਹੜੇ ਪਾਸੇ ਜਾਵਾਂ ਬਾਈ? ਉਹ ਤਿੰਨ ਪ੍ਰੂਫ ਮੰਗਦੇ ਆ ਉਹਦੇ।